ਗੁਰਦਾਸਪੁਰ ਜ਼ਿਲ੍ਹੇ ਦੇ ਬਿਆਸ ਨੇੜਲੇ ਇਲਾਕਿਆਂ ਅੰਦਰ ਬਹੁਤ ਸਾਰੀਆਂ ਥਾਵਾਂ ਤੋਂ ਆਪ ਮੁਹਾਰੇ ਹੀ ਟਿਊਬਵੈੱਲ ਚੱਲ ਰਹੇ ਨੇ। ਗੁਰਦਾਸਪੁਰ ਦੇ ਕਾਹਨੂੰਵਾਨ ਛੰਭ ਤੇ ਦਰਿਆ ਬਿਆਸ ਦੇ ਨੇੜਲੇ ਸੇਮ ਵਾਲੇ ਇਲਾਕੇ ਦੇ ਕੀਤੇ ਦੌਰੇ ਦੌਰਾਨ ਤਕਰੀਬਨ 3 ਦਰਜਨ ਅਜਿਹੇ ਟਿਊਬਵੈੱਲਾਂ ਦੀ ਪੁਸ਼ਟੀ ਹੋਈ ਹੈ, ਜੋ ਪਿਛਲੇ ਕਰੀਬ 2-3 ਦਹਾਕਿਆਂ ਤੋਂ ਲਗਾਤਾਰ ਚੱਲ ਰਹੇ ਨੇ। ਇਸੇ ਤਰ੍ਹਾਂ ਦਰਜਨਾਂ ਸਥਾਨ ਅਜਿਹੇ ਵੀ ਦੇਖਣ ਨੂੰ ਮਿਲੇ, ਜਿੱਥੇ ਪੱਧਰੀ ਜ਼ਮੀਨ ਵਿੱਚੋਂ ਹੀ ਪਾਣੀ ਨਿਕਲ ਰਿਹਾ ਸੀ। ਬੇਸ਼ੱਕ ਆਮ ਲੋਕ ਇਸ ਇਲਾਕੇ ਨੂੰ ਸੇਮ ਵਾਲਾ ਇਲਾਕਾ ਮੰਨ ਕੇ ਇੱਥੋਂ ਇਸ ਢੰਗ ਨਾਲ ਪਾਣੀ ਦੇ ਸਿੰਮਣ ਨੂੰ ਗੰਭੀਰਤਾ ਨਾਲ ਨਹੀਂ ਲੈਂਦੇ, ਪਰ ਚੰਦਰਭਾਨ, ਕਰਾਲ, ਗੁਰਦੁਆਰਾ ਘੱਲੂਘਾਰਾ ਸਾਹਿਬ, ਗੁਰਦੁਆਰਾ ਬੀਬੀ ਸੁੰਦਰੀ, ਪੰਡੋਰੀ ਬੈਂਸਾਂ, ਕਲੀਜਪੁਰ, ਚੌਂਤਰਾ, ਬਿਆਨਪੁਰ, ਛੀਨਾ ਬੇਟ ਸਮੇਤ ਸਮੁੱਚੇ ਇਲਾਕੇ ਵਿੱਚ 30 ਤੋਂ ਵੱਧ ਜ਼ਿਆਦਾ ਪੰਪ ਅਜਿਹੇ ਨੇ, ਜਿਨ੍ਹਾਂ ਵਿੱਚੋਂ ਲਗਾਤਾਰ ਨਿਕਲਣ ਵਾਲਾ ਪਾਣੀ ਇਸ ਨੂੰ ਦੇਖਣ ਵਾਲੇ ਹਰੇਕ ਨੂੰ ਹੈਰਾਨ ਕਰ ਛੱਡਦਾ ਏ। ਪੰਡੋਰੀ ਬੈਂਸਾਂ ਵਿੱਚ ਗੋਪਾਲ ਸਿੰਘ ਦੇ ਖੇਤ ਵਿੱਚ ਲੱਗੇ ਪੰਪ ਦਾ ਪ੍ਰੈਸ਼ਰ ਇੰਨਾ ਜ਼ਿਆਦਾ ਏ ਕਿ ਇਸ ਦਾ ਢੱਕਣ ਬੰਦ ਕਰਨ ਤੇ ਖੋਲ੍ਹਣ ਵਿੱਚ ਵੀ ਕਿਸਾਨਾਂ ਨੂੰ ਵੱਡੀ ਮੁਸ਼ਕਲ ਪੇਸ਼ ਆਉਂਦੀ ਹੈ।
ਇਹ ਬੋਰ ਭਾਈ ਜੇ ਅਸੀਂ ਤੇ ਜਦੋਂ ਦੀ ਹੋਸ਼ ਸੰਭਾਲੀ ਦੀ ਆ, ਉਦੋਂ ਤੋਂ ਦੇਖਣ ਡਏ ਆ ਵੀ ਇਦਾਂ ਹੀ ਚੱਲਦੇ ਆਏ ਆ ਆਟੋਮੈਟਿਕ। ਨਾ ਕੋਈ ਬੱਤੀ ਦਾ ਹੀ ਮੋਟਰ ਹੈ ਤੇ ਥੱਲੇ, ਨਾ ਕੋਈ ਇੰਜਨ ਦਾ ਖਰਚਾ ਹੈ ਤੇ ਕੋਈ ਖਰਚਾ ਨਹੀਂ। ਇਹ ਕੁਦਰਤੀ ਆਣ ਡਿਆ ਪਾਣੀ। ਇਹਦਾ ਪ੍ਰੈਸ਼ਰ 250 ਫੁੱਟ ਤੋਂ ਇਹ ਪਾਣੀ ਆ ਰਿਹਾ, ਇਹਦਾ ਪ੍ਰੈਸ਼ਰ ਮੋਟਰ ਤੋਂ ਵੀ ਜ਼ਿਆਦਾ ਹੈ। ਇਹ ਸਾਡੇ ਲਾਗੇ ਛਾਗੇ ਨਾ ਪੈਲੀਆਂ ਦੀ ਜਿੰਨੀ ਖੇਤੀ ਹੋਣ ਡਈ ਦੀ ਹੈ, ਇਹਦੇ ਨਾਲ ਹੀ ਹੁੰਦੀ ਪਈ ਹੈ। ਇਹਦਾ ਪਾਣੀ ਬਹੁਤ ਵਧੀਆ ਪੀਣ ਵਾਸਤੇ। ਦੂਜੇ ਜਿਹੜੇ ਬੋਰ ਆ 35-40 ਫੁੱਟ ਤੇ ਨਲਕਿਆਂ ਦੇ ਬੋਰ, ਉਹਨਾਂ ਦਾ ਪਾਣੀ ਬਹੁਤ ਗੰਦਾ ਹੈ। ਇਹ ਪਾਣੀ ਬਹੁਤ ਸਾਫ਼ ਹੈ ਪੀਣ ਵਾਸਤੇ, ਸ਼ੁੱਧ ਪਾਣੀ ਹੈ ਬਿਲਕੁਲ।
ਪਿੰਡ ਪੰਡੋਰੀ ਬੈਂਸਾਂ ਦੇ ਕਿਸਾਨਾਂ ਨੇ ਦੱਸਿਆ ਕਿ ਇਸ ਪਾਣੀ ਨੂੰ ਆਲੇ ਦੁਆਲੇ ਦੇ ਲੋਕ ਬੇਹੱਦ ਸ਼ੁੱਧ ਮੰਨਦੇ ਨੇ, ਜਿਸ ਦੇ ਤਹਿਤ ਬਹੁਤ ਸਾਰੇ ਲੋਕ ਘਰਾਂ ਵਿੱਚ ਪੀਣ ਤੇ ਖਾਣਾ ਬਣਾਉਣ ਮੌਕੇ ਇਸੇ ਪਾਣੀ ਦੀ ਵਰਤੋਂ ਕਰਦੇ ਨੇ।
ਇਸ ਇਲਾਕੇ ਵਿੱਚ ਜਿਹੜੇ ਕੁਦਰਤੀ ਟਿਊਬਵੈੱਲ ਚੱਲ ਰਹੇ ਨੇ, ਇਹਦਾ ਨਾ ਤਾਂ ਕੋਈ ਡੀਜ਼ਲ ਦਾ ਖਰਚਾ, ਨਾ ਕੋਈ ਲਾਈਟ ਦਾ ਖਰਚਾ। ਇਹ ਬੇਸ਼ੱਕ ਪਹਿਲਾਂ ਤਾਂ ਖਰਚਾ ਹੋ ਜਾਂਦਾ ਇਹਦਾ ਜਦੋਂ ਆਪਾਂ ਬੋਰ ਕਰਾਉਂਦੇ ਆ, ਪਰ ਬਾਅਦ ਵਿੱਚ 24 ਘੰਟੇ ਇਹ ਸਾਨੂੰ ਸਰਵਿਸ ਦਿੰਦਾ। ਸ਼ੁੱਧ ਪਾਣੀ ਇਹ ਕਾਫੀ ਡੂੰਘਾ ਹੋਣ ਕਰਕੇ ਸਵੇਰੇ ਸ਼ਾਮ ਇੱਥੇ ਪਾਣੀ ਪੀਣ ਵਾਸਤੇ ਲੋਕ ਜਿਹੜੇ ਨੇ ਉਹ ਲਾਈਨਾਂ ਲੱਗੀਆਂ ਹੁੰਦੀਆਂ ਨੇ ਤੇ ਆਪਣਾ ਨਿਰਵਾਹ ਕਰਦੇ ਨੇ ਇਸ ਪਾਣੀ ਪੀਣ ਨਾਲ।
ਗੁਰਦੁਆਰਾ ਘੱਲੂਘਾਰਾ ਸਾਹਿਬ ਨੇੜੇ ਲੱਗੇ ਪੰਪ ਵੀ ਸਮਰ